ਅੱਜ ਪੂਰਾ ਦਿਨ ਦੁਕਾਨ ਬੰਦ ਰਹੀ ਸਾਡੀ ਜੀ।
ਹਾਂ।
ਆ ਦੋ ਫੈਮਲੀਆਂ ਜੇ, ਛੋਟਾ ਬ੍ਰਦਰ, ਚਾਰ ਬੱਚੇ ਜੇ, ਇੱਕ ਲੜਕੀ ਆ, ਤਿੰਨ ਲੜਕੇ ਆ।
ਹਾਂ। ਹਾਂ।
ਉਹਨਾਂ ਦਾ ਕਾਰੋਬਾਰ ਬੰਦ, ਘਰ ਬੈਠੇ ਆ, ਕਿੱਥੋਂ ਖਾਵਾਂਗੇ ਅਸੀਂ? ਮੇਰੀ ਮਿਸਿਸ ਐਕਸਪਾਇਰ ਹੋ ਗਈ, 14 ਸਾਲ ਹੋ ਗਏ ਜੇ। ਮੇਰੇ ਬੱਚੇ, ਮੇਰਾ ਸਾਰੀ ਤੇ ਦੋ ਮੁੰਡੇ ਆ, ਇੱਕ ਲੜਕੀ ਮੇਰੀ ਐਕਸਪਾਇਰ ਹੋ ਗਈ ਆ।
ਕਾਹਦੀ ਦੁਕਾਨ ਆ ਤੇ ਕੀ ਇੱਥੇ ਕੰਮ ਕਰਦੇ?
ਗੱਡੀਆਂ ਵਾਸ਼ ਕਰਨੀਆਂ ਜੀ, ਅਸੀਂ ਧੋਨੇ ਆ ਗੱਡੀਆਂ। ਇਹ ਬਾਊ ਗੱਡੀ ਧੁਆਉਣ ਆਇਆ ਜੇ।
ਹਾਂ। ਅੱਛਾ, ਤੇ ਬੰਦ ਕਿੰਨਾ ਵੱਲੋਂ ਕਰਾਈ ਗਈ ਦੁਕਾਨ ਜੀ?
ਇਹ ਜਿਹੜੇ ਆ ਰਹੇ kejriwal ਸਾਹਿਬ, ਉਹਨਾਂ ਨੇ ਕਿਹਾ ਜੀ ਜਿੱਥੋਂ ਅਸੀਂ ਲੰਘਣਾ ਉਹ ਏਰੀਆ ਬੰਦ ਹੋਣਾ ਚਾਹੀਦਾ ਵਾ।
ਹਾਂ।
ਅੰਦਰ ਹੀ ਸਾਰੀ ਮਾਰਕੀਟ ਬੰਦ ਕਰਾਈ ਉਹਨਾਂ ਨੇ।
ਹਾਂ, ਪੁਲਿਸ ਵੱਲੋਂ ਸਾਰੀ ਮਾਰਕੀਟ ਬੰਦ ਕਰਾਈ?
ਚਾਲ ਹਾਂਜੀ, ਅਫਸਰਾਂ ਨੂੰ ਆਰਡਰ ਆ ਨਾ ਉਹਨਾਂ ਨੂੰ ਵੱਡੇ।
ਹਾਂ।
ਸਾਰੇ ਚਾਹ ਵਾਲਾ ਹੀ ਬੰਦ ਹੈਗਾ ਨਾਲ ਹੈ, ਪੰਨ ਵਾਲੇ ਬੰਦ ਆ ਉਹਦੇ ਕੋਲ, ਉਹ ਵੀ ਬੈਠਾ ਵਿਹਲਾ ਸਵੇਰ ਦਾ।
ਹਾਂ। ਸਵੇਰ ਦਾ ਕੁਛ ਵਟਿਆ ਜੀ?
ਇਹੋ ਗੱਡੀ ਧੋਤੀ ਜੇ, ਇਹ ਬੋਣੀ ਸਮਝ ਲਓ ਸਾਡੀ। 50 ਰੁਪਏ ਕੀ ਕਰਾਂਗੇ? ਪੰਜੀ ਪੰਜੀ ਰੁਪਏ ਹਿੱਸੇ ਆਏ ਸਾਡੇ, ਪੰਜੇ ਨਾਲ ਕੀ ਆਉਂਦਾ ਅੱਜ ਕੱਲ੍ਹ? ਸਬਜ਼ੀ ਨਹੀਂ ਆਉਂਦੀ।
ਤੁਹਾਨੂੰ ਲੱਗਦਾ ਰੋਡ ਸ਼ੋਅ ਕਰਨਾ ਚਾਹੀਦਾ, ਦੁਕਾਨਾਂ ਦੁਕਾਨਾਂ ਨਹੀਂ ਬੰਦ ਕਰਾਉਣੀ ਚਾਹੀਦੀਆਂ?
ਹਾਂ, ਜੋ ਮਰਜ਼ੀ ਕਰੋ ਤੁਸੀਂ, ਦੁਕਾਨਾਂ ਕਾਰੋਬਾਰ ਚੱਲਦਾ ਰਹੇ ਲੋਕਾਂ ਦਾ, ਅਸੀਂ ਸਹਿਮਤ ਹਾਂ। ਜੇ ਐਸਾ ਨਾ ਕਰੋਗੇ ਅਸੀਂ ਵੋਟ ਨਹੀਂ ਪਾਉਣਾ।
ਕਿੰਨੇ ਕੁ ਪਰੇਸ਼ਾਨ ਹੋ ਤੁਸੀਂ ਲੋਕ?
ਮਾਰੇ ਪਰੇਸ਼ਾਨ ਕੋਈ ਨਾ ਕੋਈ ਤੁਰਿਆ ਰਹਿੰਦਾ। ਅੱਜ ਇਹਨਾਂ ਕੀਤੀ ਰੈਲੀ, ਕੱਲ੍ਹ ਕਾਂਗਰਸ ਵਾਲੇ ਆਏ ਨੇ, ਜੋ ਬੀਜੇਪੀ ਵਾਲੇ ਆਏ ਨੇ, ਮੇਨ ਅੱਡਾ ਇਹੋ ਹੀ ਹੈ, ਠੀਕ ਹੈ ਨਾ? ਤੇ ਅਸੀਂ ਕਿੰਨੇ ਦੁਕਾਨਾਂ ਬੰਦ ਰੱਖਾਂਗੇ?
ਕੁਝ ਲੋਕ ਪਰੇਸ਼ਾਨ ਵੀ ਹੈ, ਕਿਉਂਕਿ ਦੇਖੋ ਜੀ, ਜਿਵੇਂ ਡੇਲੀ ਨੀਡਸ ਵਾਲੇ ਬੰਦੇ ਆ, ਜਿਵੇਂ ਉਹ ਸਾਹਮਣੇ ਦੇਖੋ ਦੁੱਧ ਦਹੀਂ ਪਨੀਰ ਵਾਲੇ ਬੰਦੇ ਆ, ਇੱਧਰ ਬੇਕਰੀ ਆ। ਦੇਖੋ ਜੀ, ਜਿਹੜੇ ਡੇਲੀ ਨੀਡਸ ਵਾਲੇ ਬੰਦੇ ਆ, ਉਹ ਵਾਹੀਕਲ ਲੈ ਕੇ ਆਉਣਗੇ, ਉਹਨਾਂ ਨੇ ਸਮਾਨ ਸਮੂਨ ਤੇ ਲੈਣਾ ਹੀ ਆ, ਉਹ ਥੋੜ੍ਹਾ ਪਰੇਸ਼ਾਨ ਹੁੰਦੇ ਪਏ ਆ। ਜਿਹੜੇ ਦਫ਼ਤਰਾਂ ਤੋਂ ਘਰ ਆ, ਜਿਵੇਂ ਮੈਂ ਦਫ਼ਤਰ ਤੋਂ ਆ ਰਿਹਾ ਹੁਣ, ਆਫਿਸ ਆ ਰਿਹਾ ਆਪਣੇ ਦੁਬਾਰਾ ਇੱਥੇ, ਤੇ ਉੱਥੇ ਵੀ ਦੇਖੋ ਜੀ ਆਉਣ ਵੇਲੇ ਮਤਲਬ ਕਿ ਦਿੱਕਤ ਆ ਰਹੀ ਹੈ, ਬਸ ਹੋਰ ਕੋਈ ਪਰੇਸ਼ਾਨੀ ਦੀ ਗੱਲ ਨਹੀਂ।